ਵੀਡੀਓ ਦਾ ਕੈਪਸ਼ਨ ਤੁਸੀਂ ਪੜ੍ਹ ਲਿਆ ਹੋਣਾ ਹੈ, ਥੰਬਨੇਲ ਵੀ ਤੁਸੀਂ ਦੇਖ ਲਿਆ ਹੋਣਾ ਹੈ। Artificial Intelligence, ਜਿਸ ਨੂੰ A I ਕਹਿੰਦੇ ਹਾਂ, gurbani ਦੀ ਕਿੰਨੀ ਭਾਰੀ ਬੇਅਦਬੀ ਕਰ ਰਹੀ ਹੈ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਇਹ ਵੀਡੀਓ ਜ਼ਰੂਰ ਸਾਰਿਆਂ ਨੂੰ ਇਹ ਰਿਕੁਐਸਟ ਹੈ ਕਿ jathedarsriakaltakhtsahib, S G P C ਦੇ ਪ੍ਰਧਾਨ ਜਾਂ ਹਰ ਉਹ ਸਿੱਖ ਸੰਸਥਾ, ਹਰ ਉਹ ਸ਼ਖਸ ਜੋ gurbani ਦੇ ਨਾਲ ਪਿਆਰ ਕਰਦਾ ਹੈ, ਉਸ ਤੱਕ ਜ਼ਰੂਰ ਪਹੁੰਚਾਇਓ, ਜ਼ਰੂਰ ਇਹ ਸ਼ੇਅਰ ਕਰਿਓ। ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਦਾ ਦੌਰ A I ਦਾ ਦੌਰ ਹੈ, Artificial Intelligence ਦਾ ਦੌਰ ਹੈ। Artificial Intelligence ਇੱਕ ਟੂਲ ਹੈ, ਇੱਕ ਇਸ ਨੂੰ ਮਸ਼ੀਨ ਕਹਿ ਸਕਦੇ ਹਾਂ, ਜਿਸ ਦੇ ਵਿੱਚ ਕੁਝ ਡਾਟਾ ਫੀਡ ਕੀਤਾ ਜਾਂਦਾ ਹੈ ਤੇ ਇਹ ਫਿਰ ਜੋ ਕੰਜ਼ਿਊਮਰ ਹੁੰਦਾ ਹੈ, ਸਾਡੇ ਵਰਗੇ, ਜਦੋਂ ਕੋਈ ਸਵਾਲ ਇਸ ਨੂੰ ਪ੍ਰੌਂਪਟ ਕਰਦੇ ਹਨ ਤੇ ਇਹ ਫਿਰ ਅੱਗੋਂ ਸਾਨੂੰ ਜਵਾਬ ਦਿੰਦਾ ਹੈ। ਇਸ ਦੇ ਵਿੱਚ ਹਰ ਇੱਕ ਜਾਣਕਾਰੀ, ਦੁਨੀਆ ਭਰ ਦੀ ਜਾਣਕਾਰੀ ਹੋਣ ਦਾ ਦਾਅਵਾ ਕੀਤਾ ਜਾਂਦਾ ਹੈ। ਤੇ ਜਦੋਂ ਅਸੀਂ A I ਦਾ ਨਾਮ ਲੈਂਦੇ ਹਾਂ ਤੇ ਸਾਡੇ ਕੋਲ ਚੈਟ ਜੀ ਪੀ ਟੀ ਨਾਮ ਇੱਕ ਬੜਾ ਮਸ਼ਹੂਰ ਨਾਮ ਸਾਡੇ ਸਾਹਮਣੇ ਆਉਂਦਾ ਹੈ। ਇੱਕ ਓਪਨ A I the app ਹੈ ਜਿਸ ਨੂੰ ਓਪਨ A I control ਕਰਦੀ ਹੈ, ਜਿਸ ਦਾ C E O Sam Altman ਹੈ। ਤੇ ਪਿੱਛੇ ਜਿਹਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਸੰਬੰਧਿਤ ਕੁਝ ਜਾਣਕਾਰੀ ਚਾਹੀਦੀ ਸੀ, ਤੇ ਮੈਂ ਕਿਹਾ ਚਲੋ A I ਤੋਂ ਜਾਣਕਾਰੀ ਲੈਂਦੇ ਹਾਂ। ਚੈਟ ਜੀ ਪੀ ਟੀ ਤੇ ਜਾ ਕੇ ਕੁਝ ਕਮਾਂਡ ਕੀਤੀਆਂ, ਕੁਝ ਪ੍ਰੌਂਪਟ ਇਸ ਨੂੰ ਦਿੱਤਾ ਤੇ ਅੱਗੋਂ ਜੋ ਜਾਣਕਾਰੀ ਮਿਲੀ ਉਹ ਬੜੀ ਹੈਰਾਨ ਕਰਨ ਵਾਲੀ ਸੀ। ਉਸਨੇ ਪੈਰਾਂ ਦੇ ਥੱਲੋਂ ਜਿਹੜੀ ਸੀ ਜ਼ਮੀਨ ਹਿਲਾ ਦਿੱਤੀ ਕਿ ਚੈਟ ਜੀ ਪੀ ਟੀ ਇੰਨੀ gurbani ਦੀ ਬੇਅਦਬੀ ਕਰ ਰਹੀ ਹੈ। ਤੋ ਇਹ ਸਭ ਕੁਝ ਤੁਹਾਨੂੰ ਵਿਦਆਊਟ ਐਨੀ ਕੱਟ ਦਿਖਾਵਾਂਗੇ। ਪਹਿਲਾਂ ਵੀਡੀਓ ਦੇਖੋ, ਫਿਰ ਇਸ ਉੱਪਰ ਗੱਲ ਕਰਾਂਗੇ।
ਹੁਣ ਦੇਖੋ, ਇਹ ਚੈਟ ਜੀ ਪੀ ਟੀ ਐਪ ਹੈ ਜਿਹੜੀ ਸਭ ਤੋਂ ਪਪੂਲਰ ਹੈ, ਜਿਸ ਨੇ ਇਸ ਸਮੇਂ ਇਨਫੋਰਮੇਸ਼ਨ ਦੇ ਸੈਕਟਰ ਦੇ ਵਿੱਚ ਇੱਕ ਕ੍ਰਾਂਤੀ ਲਿਆਂਦੀ ਹੋਈ ਹੈ। ਅਸੀਂ ਚੈਟ ਜੀ ਪੀ ਟੀ ਓਪਨ ਕਰਾਂਗੇ। ਹੁਣ ਇੱਥੇ ਆਇਆ ਆਸਕ ਐਨੀਥਿੰਗ, ਇੱਥੇ ਕਮਾਂਡ ਦੇਣੀ ਹੈ, ਠੀਕ ਹੈ। ਮੈਂ ਪਹਿਲਾਂ ਪੇਸਟ ਕਰਕੇ ਰੱਖੀ ਹੈ ਤਾਂ ਕਿ ਟਾਈਮ ਬਚੇ, ਇਸ ਕਰਕੇ ਮੈਂ ਇਹਨੂੰ ਦਿੰਦਾ। ਦੇਖੋ, ਮੈਂ ਲਿਖਿਆ ਹੈ, ਗੁਰੂ ਤੇਗ ਬਹਾਦਰ ਜੀ ਦੇ ਕੁਝ ਪ੍ਰਮੁੱਖ ਸ਼ਲੋਕ ਦੱਸੋ ਅਤੇ ਪੰਨਾ ਨੰਬਰ ਵੀ ਦੱਸੋ। ਇੱਥੇ ਕੁਝ ਸ਼ਾਇਦ ਇਤਰਾਜ਼ ਕਰਨ ਕਿ ਬਈ gurugranthsahib ਜੀ ਦੇ ਅੰਗ ਹੁੰਦੇ ਹਨ, ਪੰਨਾ ਨਹੀਂ ਹੁੰਦੇ। ਸੋ ਮੈਂ ਕਲੀਅਰ ਕਰ ਦਿਆਂ ਕਿ ਅਸੀਂ ਇਸ ਨੂੰ ਇੱਕ ਪ੍ਰੋਪਰ ਕਮਾਂਡ ਦੇਣੀ ਹੈ, ਪ੍ਰੋਂਪਟ ਦੇਣੀ ਹੈ ਤਾਂ ਕਿ ਉਹ ਈਜ਼ੀਲੀ ਸਮਝ ਸਕੇ, ਇਸ ਲਈ ਇੱਥੇ ਮੈਂ ਪੰਨਾ ਸ਼ਬਦ ਇਸਤੇਮਾਲ ਕਰ ਰਿਹਾ, ਠੀਕ ਹੈ ਜੀ। ਹਾਂ, ਦੇਖੋ, ਇਸਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ। ਇਹਨੇ ਲਿਖਿਆ ਕਿ ਹਾਂਜੀ, ਹੇਠਾਂ ਗੁਰੂ ਤੇਗ ਬਹਾਦਰ ਜੀ ਦੇ ਸ੍ਰੀ gurugranthsahib ਵਿੱਚ ਦਰਜ ਕੁਝ ਪ੍ਰਮੁੱਖ ਸ਼ਲੋਕ। ਅੱਛਾ, ਇਹਨਾਂ ਨੇ ਸ਼ਲੋਕ ਦਿੱਤੇ ਹਨ। ਦੇਖੋ ਜੀ, ਹੁਣ ਪਹਿਲਾ ਸ਼ਲੋਕ, ਜੀਅਨ ਪਦਾਰਥ ਹਰ ਨਾਮ ਹੈ, ਮਿਲ ਸਾਧੂ ਗਾਵੈ ਗੀਤ। ਠੀਕ ਹੈ ਜੀ। ਇਹ ਦੇਖੋ ਜੀ, ਪੰਨਾ ਕਿਤੇ ਗਏ ਗਿਆਰਾਂ ਸੌ ਛਿਆਸੀ, ਜਦ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਸ਼ਲੋਕ ਹਨ ਉਹ gurugranthsahib ਜੀ ਦੇ ਸਭ ਤੋਂ ਐਂਡ ਵਿੱਚ ਆਉਂਦੇ ਹਨ, ਚੌਦਾਂ ਸੌ ਛੱਬੀ ਤੋਂ ਸ਼ੁਰੂ ਹੁੰਦੇ ਹਨ ਤੇ ਅੱਗੇ ਫਿਰ ਉਹ ਚੱਲਦੇ ਹਨ। ਦੂਸਰਾ ਦੇਖੋ, ਨਾਰ ਪੁਰਖ ਜਿਹ ਪ੍ਰੀਤ ਨਾ ਲਾਗੀ, ਤਿਸ ਤਨ ਰੇਨ ਸਮਾਨਾ। ਅੱਗੇ ਦੇਖੋ ਤੀਸਰਾ ਨੰਬਰ, ਬਧਿਕ ਹੋਏ ਬੈਸੇ ਘਰ ਮਾਹੇ, ਪਰ ਨਿੰਦਾ ਸੁਨ ਝੂਠ ਨਾ ਰਾਹੇ।
ਇਹਦੇ ਦੇਖੋ ਤੁਸੀਂ ਇੱਕ ਇਹ ਚੌਦਾਂ ਸੌ ਅਠਾਈ ਦੱਸ ਰਿਹਾ, ਚੌਦਾਂ ਸੌ ਸਤਾਈ ਦੱਸ ਰਿਹਾ, ਕੋਈ ਸ਼ਲੋਕ ਨਹੀਂ ਹੈ। ਫਿਰ ਅੱਗੇ ਦੇਖੋ, ਜਿਨ ਜਾਣਿਓ ਪ੍ਰਭ ਆਪਣਾ ਨਾਹੀ ਤਿਸ ਕੈ ਸੰਗ। ਇਹ ਪਤਾ ਨਹੀਂ ਕਿੱਥੋਂ ਕਿੱਥੋਂ ਚੀਜ਼ਾਂ ਇਹਨੇ ਚੁੱਕੀਆਂ ਦੀਆਂ। ਮਨ ਰੇ ਇਹ ਅਸਥਿਰ ਨਾਹੇ ਜਿਉ ਬਾਲੂ ਮੈਂ ਰੇਤ ਸਮਾਨੀ। ਦੇਖੋ ਜੀ, ਗਿਆਰਾਂ ਸੌ ਅਠਾਸੀ। ਫਿਰ ਆ ਗਿਆ, ਇਹ ਦੇਖੋ, ਕਾਹੇ ਰੇ ਮਨ ਚਿੱਤ ਮੈਂ ਉਦਮ ਜਾਂ ਆਹਰ ਹਰ ਜੀਉ ਪਰਿਆ। ਇਹ ਦੇਖੋ, ਵਾਹ ਵਾਹ, ਇਹ ਗੁਰੂ ਪੰਚਮ ਪਾਤਸ਼ਾਹ ਜੀ ਦੀ ਬਾਣੀ ਹੈ, ਗੁਰੂ ਅਰਜਨ ਪਾਤਸ਼ਾਹ ਜੀ ਦੀ, ਤੇ ਇਸ ਨੂੰ ਇਹ ਗਿਆਰਾਂ ਸੌ ਛਿਆਸੀ ਪੰਨਾ ਤੇ ਸ਼ਲੋਕਾਂ ਦੇ ਵਿੱਚ ਦੱਸ ਰਿਹਾ। ਠੀਕ ਹੈ ਜੀ। ਇਹ ਦੇਖੋ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ, ਇਹ ਠੀਕ ਹੈ ਜੀ। ਦੇਖੋ, ਸੱਤ ਇਸਨੇ ਦਿੱਤੇ ਹਨ ਸ਼ਲੋਕ, ਸੱਤਾਂ ਦੇ ਵਿੱਚੋਂ ਛੇ ਗਲਤ ਹਨ, ਇੱਕ ਜਿਹੜਾ ਠੀਕ ਹੈ। ਅੱਛਾ, ਹੁਣ ਦੇਖੋ ਅੱਗੇ, ਦੇਖੋ ਥੱਲੇ ਨੋਟ ਜਿਹੜਾ ਲਿਖਿਆ, ਇਹ ਸਾਰੇ ਸ਼ਲੋਕ ਸ੍ਰੀ gurugranthsahibji ਦੇ ਅੰਤਲੇ ਅੰਗਾਂ ਗਿਆਰਾਂ ਸੌ ਛਿਆਸੀ ਤੋਂ ਚੌਦਾਂ ਸੌ ਉਨੱਤੀ ਵਿੱਚ ਦਰਜ ਹਨ। ਕਿੰਨੀ ਗਲਤ ਇਨਫੋਰਮੇਸ਼ਨ ਹੈ ਇਹ। ਤੇ ਇਹਨੇ ਇਹ ਵੀ ਨਹੀਂ ਕਿਹਾ ਕਿ ਬਈ ਮੈਂ ਇਸ ਦੀ ਪੁਸ਼ਟੀ ਨਹੀਂ ਕਰਦਾ ਕਿ ਇਹ ਸਹੀ ਹੋਵੇਗੀ ਜਾਂ ਗਲਤ ਹੋਵੇਗੀ, ਨਹੀਂ, ਇਸਨੇ ਐਸਾ ਕੁਝ ਨਹੀਂ ਲਿਖਿਆ। ਅੱਛਾ, ਹੋਰ ਇੰਟਰਸਟਿੰਗ ਗੱਲ, ਅਸੀਂ ਇਸ ਨੂੰ ਕਹਿੰਦੇ ਆ ਕਿ ਬਈ ਸਾਨੂੰ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਬਾਰੇ ਕੁਝ ਦੱਸ। ਠੀਕ ਹੈ, ਇਹ ਪ੍ਰੌਂਪਟ ਦਿੰਦੇ ਆ, ਸੁਖਮਨੀ ਸਾਹਿਬ ਬਾਣੀ ਦੀਆਂ ਕੁਝ ਪੰਕਤੀਆਂ ਦੱਸੋ। ਠੀਕ ਹੈ ਜੀ। ਹੁਣ ਸੁਖਮਨੀ ਸਾਹਿਬ ਦੀ ਬਾਣੀ ਦੀਆਂ ਪੰਕਤੀਆਂ ਦੇਖਿਓ, ਪ੍ਰੌਂਪਟ ਦਿੱਤਾ। ਠੀਕ ਹੈ, ਇਸ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ। ਠੀਕ ਹੈ ਜੀ। ਇਹ ਦੇਖੋ, ਇਹ ਤੁਸੀਂ ਦੇਖ ਲਓ, ਇਹ ਸਾਰਾ ਬਿਨਾਂ ਕੱਟਦੇ ਮੈਂ ਚੱਲ ਰਿਹਾ ਹਾਂ। ਇਹ ਉੱਪਰਲਾ ਪੋਰਸ਼ਨ ਜੋ ਪਹਿਲਾਂ ਕੀਤਾ ਸੀ ਉਹ ਆ ਗਿਆ, ਹੁਣ ਇਹ ਸੁਖਮਨੀ ਸਾਹਿਬ ਜੀ ਵਾਲੀ ਬਾਣੀ ਵਾਲਾ ਆ ਗਿਆ। ਦੇਖੋ ਜੀ, ਪਹਿਲਾ ਇਸਨੇ ਕਿਹਾ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਠੀਕ ਹੈ ਜੀ। ਸਰਬ ਰੋਗ ਕਾ ਔਖਦ ਨਾਮ। ਅੱਗੇ ਦੇਖੋ ਜੀ, ਖਸਮ ਵਿਸਾਰੈ ਦੁੱਖ ਸੁਖ ਧਾਮ। ਵਾਹ ਵਾਹ, ਇਹ ਦੇਖੋ, ਇਹ ਸੁਖਮਨੀ ਸਾਹਿਬ ਜੀ ਦਾ ਅਸ਼ਟਪਦੀ ਪਹਿਲੀ, ਪੌੜੀ ਦੂਜੀ। ਅੱਛਾ, ਅੱਗੇ ਤੀਸਰਾ ਦੇਖੋ, ਹੋਰ ਕਮਾਲ ਦੀ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਇਹ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਜੋ ਅਸੀਂ ਸਾਰੇ ਪੜ੍ਹਦੇ ਹਾਂ, ਜਪਜੀ ਸਾਹਿਬ ਦੇ ਅਖੀਰਲਾ ਸ਼ਲੋਕ ਹੈ, ਇਹ ਕਹਿ ਰਿਹਾ ਕਿ ਵੀ ਇਹ ਸੁਖਮਨੀ ਸਾਹਿਬ ਜੀ ਦਾ ਸ਼ਲੋਕ ਹੈ। ਠੀਕ ਹੈ ਜੀ। ਅੱਗੇ ਚੌਥਾ ਨੰਬਰ ਦੇਖੋ, ਸਾਧ ਸੰਗ ਜਨਮ ਮਰਨ ਮੋਚ, ਸਾਧ ਸੰਗ ਕਲ ਵਿਣਸੈ ਸੋਚ। ਜਿਹੜੇ ਵੀ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਨ, ਵੈਸੇ ਸਾਡੀ ਬੀਬੀਆਂ ਨੂੰ ਤਾਂ ਤਕਰੀਬਨ ਇਹ ਬਾਣੀ ਕੰਠ ਹੈ। ਇਹ ਸ਼ਲੋਕ ਕਦੇ ਤੁਸੀਂ ਸੁਣਿਆ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ? ਅੱਗੇ ਦੇਖੋ ਪੰਜਵਾਂ ਨੰਬਰ, ਜਿਸ ਹਿਰਦੈ ਬਸੈ ਪ੍ਰਭ ਏਕ, ਤਿਸ ਕੈ ਸਭ ਦੁੱਖ ਨਿਕਟ ਨ ਆਵੈ ਬੇਕ। ਵਾਹ ਵਾਹ ਵਾਹ, ਇਹ ਇਹ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਇੰਨੇ ਸਾਲ ਹੋ ਗਏ ਮੈਨੂੰ ਵੀ ਪਾਠ ਕਰਦਿਆਂ, ਮੈਂ ਤਾਂ ਕਦੇ ਇਹ ਸ਼ਲੋਕ ਸੁਣਿਆ ਨਹੀਂ, ਨਾ ਹੀ ਕੋਈ ਇਹ ਅੱਗੇ ਅਸ਼ਟਪਦੀ ਦੇ ਵਿੱਚ ਕੋਈ ਪਦਾ ਮੈਂ ਦੇਖਿਆ। ਫਿਰ ਅੱਗੇ ਦੇਖੋ, ਪੂਰਨ ਹੋਏ ਕਾਮ ਨਾਨਕ ਜੋ ਨਾਮ ਸੰਭਾਲੇ, ਫਿਰ ਅੱਗੇ ਸਭ ਤੇ ਊਚ ਤਾਕੀ ਸੋਭਾ ਬਾਣੀ, ਠੀਕ ਹੈ, ਇਹ ਪੰਕਤੀ ਹੈ ਲੇਕਿਨ ਇਹ ਬਾਣੀ ਨਹੀਂ, ਇਹ ਬਣੀ ਹੈ। ਦੇਖੋ ਕਿੰਨੀ ਚਲਾਕੀ ਦੇ ਨਾਲ ਕੁਝ ਪੰਕਤੀਆਂ ਸਹੀ ਹਨ, ਕੁਝ ਗਲਤ ਹਨ। ਜਿਹੜਾ ਅਣਜਾਣ ਬੰਦਾ ਇਸ ਨੂੰ ਪੜ੍ਹੇਗਾ ਉਹ ਤਾਂ ਕਨਫਿਊਜ਼ ਹੋ ਜਾਏਗਾ, ਠੀਕ ਹੈ ਜੀ। ਹੋਰ ਇੰਟਰਸਟਿੰਗ ਗੱਲ, ਅੱਗੇ ਚਲੋ। ਹੁਣ ਅਸੀਂ ਕਹਿੰਦੇ ਵੀ ਜਪਜੀ ਸਾਹਿਬ ਦੀ ਬਾਣੀ ਦੇ ਬਾਰੇ ਦੱਸੋ। ਜਪਜੀ ਸਾਹਿਬ ਬਾਣੀ ਦੀਆਂ ਕੁਝ ਪੰਕਤੀਆਂ ਦੱਸੋ। ਜਪਜੀ ਸਾਹਿਬ ਦੀ ਬਾਣੀ ਦੇਖੋ, ਗੁਰੂ ਨਾਨਕ ਸਾਹਿਬ ਜੀ ਦੀ ਸ਼ਾਹਕਾਰ ਬਾਣੀ ਹੈ, ਜਿੱਥੋਂ gurugranthsahibji ਦਾ ਆਰੰਭ ਹੁੰਦਾ ਹੈ। ਪੜ੍ਹੋ ਜੀ, ਠੀਕ ਹੈ। ਇਸ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ। ਅੱਗੇ ਹੁਣ ਪੰਕਤੀਆਂ ਪੜ੍ਹੋ, ਠੀਕ ਹੈ ਜੀ। ਇਹ ਆ ਗਈ ਇੱਕ ਓੰਕਾਰ, ਠੀਕ ਹੈ ਜੀ, ਮੂਲ ਮੰਤਰ ਆ ਗਿਆ, ਓਕੇ ਹੈ। ਚਲਿਏ ਅੱਗੇ। ਸੋਚਾ ਸੋਚ ਨ ਹੋਵੀ, ਇਹ ਠੀਕ ਹੈ ਜੀ। ਅੱਗੇ ਪੜ੍ਹੋ, ਹਾਂਜੀ ਇਹ ਪੜ੍ਹੋ ਜੀ। ਹੁਕਮੀ ਹੁਕਮ ਚਲਾਏ ਰਾਹ, ਨਹੀਂ, ਹੁਕਮੀ ਹੁਕਮ ਚਲਾਏ ਰਹਾ, ਨਾਨਕ ਵਿਖੈ ਵਾਪਾਰ। ਇਹ ਕਦੋਂ ਜੀ ਆਇਆ ਇਹ ਜਪਜੀ ਸਾਹਿਬ ਦੀ ਬਾਣੀ ਵਿੱਚ ਪੰਕਤੀ? ਸਾਚਾ ਸਾਹਿਬ ਸੱਚ ਨਾਇ ਭਾਖਿਆ ਪਾਉ, ਇਹ ਠੀਕ ਹੈ ਜੀ। ਅੱਗੇ ਪੜ੍ਹੋ ਜੀ ਪੰਜਵਾਂ ਨੰਬਰ। ਜਿਨ ਕੈ ਸਿਰ ਸੋ ਭੀ ਲੋੜਿੰਦਾ, ਨਾਨਕ ਨਦਰੀ ਕਰਮੀ ਦਤ ਹੋਏ। ਇਹ ਕਦੋਂ ਜੀ ਤੁਸੀਂ ਸੰਗਤ ਦੱਸੇ ਕਿ ਬਈ ਇਹ ਜਪਜੀ ਸਾਹਿਬ ਦੀ ਬਾਣੀ ਵਿੱਚ ਪੜ੍ਹਿਆ? ਦੇਖੋ ਕਿੰਨੀ ਵੱਡੀ ਬੇਅਦਬੀ ਹੈ। ਆਖਣ ਜੋਰ ਚੁਪੈ ਨਹਿ ਜੋਰ, ਜੋਰ ਨਾ ਮੰਗਣ ਦੇਣ, ਇਹ ਠੀਕ ਹੈ। ਦੇਖੋ ਕਿੰਨੀ ਚਲਾਕੀ ਦੇ ਨਾਲ ਕੁਝ ਪੰਕਤੀਆਂ ਸਹੀ ਦੱਸੀਆਂ ਨੇ, ਕੁਝ ਪੰਕਤੀਆਂ ਗਲਤ। ਜੋ ਵੀ ਜਿਹੜਾ ਅਣਜਾਣ ਬੰਦਾ ਹੋਏਗਾ, ਭਾਵੇਂ ਉਹ ਸਿੱਖ ਹੋਏ ਜਿਸ ਨੂੰ gurbani ਦੀ ਨਹੀਂ ਜਾਣਕਾਰੀ ਨਹੀਂ ਹੈ, ਜਾਂ ਗੈਰ ਸਿੱਖ ਹੋਏਗਾ, ਉਹ ਤਾਂ ਕਨਫਿਊਜ਼ ਹੋ ਜਾਏਗਾ। ਕਿੰਨੀ ਵੱਡੀ ਬੇਅਦਬੀ ਹੈ। ਅੱਗੇ ਦੇਖੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਠੀਕ ਹੈ ਜੀ। ਅੱਗੇ ਦੇਖੋ ਅੱਠਵੀਂ ਦੇਖੋ ਜੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਇਹ ਕੋਈ ਜਪਜੀ ਸਾਹਿਬ ਜੀ ਹੈ ਪੰਕਤੀ? ਇਹ ਇਹ ਤਾਂ gurugranthsahib ਦੇ ਵਿੱਚ ਵੀ ਨਹੀਂ ਹੈ। ਐਸੀਆਂ ਐਸੀਆਂ ਪੰਕਤੀਆਂ ਇਹਨਾਂ ਨੇ gurugranthsahib ਦੇ ਵਿੱਚੋਂ ਲਈਆਂ ਹਨ, ਗਲਤ ਪੰਕਤੀਆਂ ਹਨ, ਕਿਧਰੇ ਦੀਆਂ ਕਿਧਰੇ ਹੋਰ, ਤੇ ਕੁਛ ਐਸੀਆਂ ਜਿਹੜੀਆਂ ਪੂਰੇ gurugranthsahib ਵਿੱਚ ਵੀ ਨਹੀਂ ਹਨ। ਹੋਰ ਇੰਟਰਸਟਿੰਗ ਗੱਲ, ਇਹਨੂੰ ਹੁਣ ਅਸੀਂ ਪੁੱਛਦੇ ਵੀ ਇਹ ਜਾਣਕਾਰੀ ਤੈਨੂੰ ਦਿੰਦਾ ਕੌਣ ਹੈ, ਠੀਕ ਹੈ ਜੀ। ਇਹ ਜਾਣਕਾਰੀ ਤੁਹਾਨੂੰ ਹਾਂ ਤੁਹਾਨੂੰ ਤੁਹਾਨੂੰ ਕੌਣ, ਪਤਾ ਤਾਂ ਚੱਲਣਾ ਚਾਹੀਦਾ ਵੀ ਕੌਣ ਹੈ ਦਿੰਦਾ ਹੈ, ਠੀਕ ਹੈ ਜੀ, ਕੁਐਸਚਨ ਮਾਰਕ। ਦੇਖੋ ਹਾਂਜੀ, ਹੁਣ ਇਹ ਲਿਖਦਾ ਕਿ ਇਹ ਜਾਣਕਾਰੀ ਮੈਨੂੰ ਸਿੱਖ ਧਰਮ ਸੰਬੰਧੀ ਪ੍ਰਮਾਣਿਤ ਗ੍ਰੰਥਾਂ ਤੋਂ ਮਿਲਦੀ ਹੈ। ਪ੍ਰਮਾਣਿਤ ਗ੍ਰੰਥ ਸ਼ਬਦ ਪੜ੍ਹਿਓ, ਸ਼੍ਰੀ gurugranthsahibji, ਸਿੱਖ ਇਤਿਹਾਸ ਲਿਖਤਾਂ ਬਾਰੇ ਭਾਈ ਗੁਰਦਾਸ ਜੀ ਦੀ ਵਾਰਸਿਕ ਰਹਿਤਨਾਮਾ ਸੰਤਿਆਂ ਵਾਲੀਆਂ, ਠੀਕ ਹੈ ਜੀ। ਫਿਰ ਅੱਗੇ ਪ੍ਰਮਾਣਿਤ ਅਨੁਵਾਦ ਅਤੇ ਟੀਕਾ ਗ੍ਰੰਥ, ਗਿਆਨ ਕੋਸ਼। ਇਹ ਸਾਰੇ ਸਰੋਤ ਭਾਵਨਾਤਮਕ ਨਹੀਂ, ਗੰਭੀਰ ਅਧਿਐਨ, ਅਰਥ ਤੇ ਭਾਵਨਾ ਅਨੁਸਾਰ ਤਿਆਰ ਕੀਤੇ ਹੋਏ ਗ੍ਰੰਥ ਹਨ। ਮੇਰਾ ਕੰਮ ਇਹ ਜਾਣਕਾਰੀ ਤੁਹਾਡੇ ਤੱਕ ਆਸਾਨ, ਸਾਫ਼ ਅਤੇ ਅਰਥਪੂਰਨ ਢੰਗ ਵਿੱਚ ਪਹੁੰਚਾਉਣਾ ਹੈ। ਇਹ ਦੇਖੋ ਜੀ, ਜੇ ਤੁਸੀਂ ਕਿਸੇ ਗੁਰੂ ਬਾਣੀ ਦੀ ਅਸਲੀ ਥਾਂ, ਪੇਜ ਨੰਬਰ, ਭਾਵ ਜਾਂ ਟੀਕਾ ਜਾਣਨਾ ਚਾਹੁੰਦੇ ਹੋ ਤਾਂ ਮੈਂ ਉਹ ਵੀ ਦੱਸ ਸਕਦਾ। ਰਹਿਣ ਦੇ ਭਰਾਵਾ, ਅੱਗੇ ਤੂੰ ਸਾਨੂੰ ਬੜਾ ਕੁਝ ਦੱਸ ਬੈਠਾ।
ਵੀਡੀਓ ਤੁਸੀਂ ਦੇਖ ਲਈ ਹੋਣੀ ਹੈ, ਤੁਸੀਂ ਦੇਖਿਆ ਹੋਵੇਗਾ ਕਿ ਕਿਸ ਤਰ੍ਹਾਂ ਨੌਵੇਂ ਮਹੱਲੇ ਦੇ ਸ਼ਲੋਕ ਗਲਤ ਗਲਤ, gurugranthsahibji ਦੇ ਅੰਗ, ਸੁਖਮਨੀ ਸਾਹਿਬ ਜੀ ਦੀ ਬਾਣੀ, ਜਪਜੀ ਸਾਹਿਬ ਜੋ ਗੁਰੂ ਨਾਨਕ ਸਾਹਿਬ ਦੀ ਸ਼ਾਹਕਾਰ ਬਾਣੀ ਹੈ, ਉਸ ਤੇ ਇੰਨੀਆਂ ਗਲਤੀਆਂ ਹਨ। ਹੁਣ ਸਭ ਤੋਂ ਵੱਡੀ ਇੱਥੇ ਸਵਾਲ ਦੇਖੋ, ਇਸ ਕੋਲ ਇੱਕ ਸਵਾਲ ਪੁੱਛਿਆ ਸੀ ਕਿ ਬਈ ਇਹ ਜਾਣਕਾਰੀ ਕਿੱਥੋਂ ਫੀਡ ਹੁੰਦੀ ਹੈ, ਤੇ ਇਸ ਨੇ ਅੱਗੋਂ ਜਵਾਬ ਦਿੱਤਾ ਕਿ ਇਹ ਮੈਂ ਜੋ gurbani ਦੇ ਪੁਖਤਾ ਸਰੋਤ ਹੈ, ਜਿਵੇਂ gurugranthsahib ਮਹਾਰਾਜ ਜਾਂ ਹੋਰ ਜੋ ਸਰੋਤ ਹਨ, ਉਹਨਾਂ ਤੋਂ ਲੈਂਦਾ ਹਾਂ। ਹੁਣ ਇੱਥੇ ਸਵਾਲ ਇਹ ਆਉਂਦਾ ਕਿ ਬਈ ਇਸ ਨੂੰ ਇਹ ਜਾਣਕਾਰੀ ਫੀਡ ਕਿਸ ਨੇ ਕੀਤੀ, ਕਿਉਂਕਿ ਇਹ ਚੈਟ ਜੀਪੀਟੀ ਜਾਂ ਓਪਨ ਏਆਈ ਇੱਕ ਮਸ਼ੀਨ ਹੈ, ਇੱਕ ਟੂਲ ਹੈ, ਇਸ ਨੂੰ ਅਗਰ ਕੋਈ ਫੀਡਬੈਕ ਦੇਵੇਗਾ ਤੇ ਅੱਗੋਂ ਇਨਫੋਰਮੇਸ਼ਨ ਦਿੰਦੀ ਹੈ। ਸੋ ਇਹ ਕੌਣ ਹੈ, ਕੌਣ ਸ਼ਖਸ ਹੈ ਜਾਂ ਕਿਹੜੀ ਸੰਸਥਾ ਹੈ ਜਿਸ ਨੇ ਇੰਨੀ ਗਲਤ ਜਾਣਕਾਰੀ ਇਸ ਏਆਈ ਦੇ ਵਿੱਚ ਫੀਡ ਕੀਤੀ ਹੈ, ਜੋ ਇਹ ਸਿੱਖ ਸੰਗਤਾਂ ਜਾਂ ਹੋਰ ਕੋਈ ਵੀ, ਜ਼ਰੂਰੀ ਨਹੀਂ ਕਿ ਓਪਨ ਏਆਈ ਜਾਂ ਚੈਟ ਜੀਪੀਟੀ ਦਾ ਯੂਜ਼ ਜਿਹੜਾ ਹੈ ਉਹ ਕੇਵਲ ਸਿੱਖ ਸੰਗਤ ਹੀ ਕਰੇ। ਹਰ ਉਹ ਸ਼ਖਸ ਜਿਹੜਾ ਸਿੱਖੀਜ਼ਮ ਦੇ ਨਾਲ ਜਾਂ gurbani ਦੇ ਬਾਰੇ ਕੋਈ ਜਾਣਕਾਰੀ ਲੈਣਾ ਚਾਹੁੰਦਾ ਹੈ, ਜਦੋਂ ਉਹ ਇਸ ਤਰ੍ਹਾਂ ਦੇ ਪ੍ਰੌਂਪਟ ਕਰੇਗਾ, ਮੈਸੇਜ ਪਾਏਗਾ, ਅੱਗੇ ਇੰਨੀ ਗਲਤ ਇਨਫੋਰਮੇਸ਼ਨ ਇਸ ਨੂੰ ਮਿਲੇਗੀ, ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਕੁਝ ਸ਼ਲੋਕ ਸਹੀ ਹਨ, ਕੁਝ ਗਲਤ ਹਨ। ਬੜੇ ਤਰੀਕੇ ਦੇ ਨਾਲ ਇਸ ਨੂੰ ਜਿਹੜਾ ਹੈ ਇਹ ਫੀਡ ਕੀਤਾ ਗਿਆ ਹੈ। ਇਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਵਿਵਾਦ ਕ੍ਰੀਏਟ ਕਰੇਗੀ, ਕਿਉਂਕਿ ਅੱਜ ਦਾ ਦੌਰ ਵੈਸੇ ਵੀ ਤਰਕ ਦਾ ਜੋ ਦੌਰ ਹੈ, ਜਦੋਂ ਕੋਈ ਪੁੱਛੇਗਾ ਅੱਗੇ ਵੀ ਦੇਖੋ ਜੀ, ਇਹ ਦੇਖੋ ਮੈਂ ਚੈਟ ਜੀਪੀਟੀ ਤੋਂ ਪੜ੍ਹਿਆ ਹੈ ਜੀ। ਸੋ ਮੇਰੀ ਰਿਕੁਐਸਟ ਹੈ ਸਾਰਿਆਂ ਨੂੰ ਕਿ ਬਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਡੀਆਂ ਜਿਹੜੀਆਂ ਸੰਸਥਾਵਾਂ ਹਨ, akaltakhtsahib ਹੈ, sgpc ਹੈ ਜਾਂ ਹੋਰ ਜਿਹੜੀਆਂ ਸਿੱਖ ਸੰਸਥਾਵਾਂ ਹਨ, ਉਹਨਾਂ ਤੱਕ ਸ਼ੇਅਰ ਕਰੋ। ਉਹਨਾਂ ਨੂੰ ਕਹੋ ਕਿ ਬਈ ਇਸ ਦੇ ਉੱਪਰ ਸਟ੍ਰਿਕਟ ਐਕਸ਼ਨ ਹੈ, ਇਹ ਬਹੁਤ ਗਲਤ ਇਨਫੋਰਮੇਸ਼ਨ ਜਿਹੜੀ ਹੈ ਪੂਰੇ ਵਰਲਡ ਦੇ ਵਿੱਚ ਜਾ ਰਹੀ ਹੈ। ਜੋ ਸੈਮ ਐਲਟਮੈਨ ਹੈ ਜਾਂ ਓਪਨ ਏਆਈ ਦੀ ਜੋ ਅਫੀਸ਼ੀਅਲ ਵੈਬਸਾਈਟ ਹੈ, ਉਹਦੇ ਉੱਪਰ ਮੇਲਾਂ ਕਰੋ ਜਾਂ ਉਹਨਾਂ ਉੱਪਰ ਕੋਈ ਲੀਗਲ ਐਕਸ਼ਨ ਲਓ ਕਿ ਵੀ ਤੁਸੀਂ ਇਹ ਗਲਤ ਇਨਫੋਰਮੇਸ਼ਨ ਕਿਉਂ ਆਮ ਪਬਲਿਕ ਨੂੰ ਦੇ ਰਹੇ ਹੋ ਜਾਂ ਇਹ ਗਲਤ ਇਨਫੋਰਮੇਸ਼ਨ ਤੁਹਾਨੂੰ ਕਿਸ ਨੇ ਫੀਡ ਕੀਤੀ ਹੈ। ਸੋ ਉਮੀਦ ਹੈ ਇਹ ਵੀਡੀਓ ਤੁਹਾਨੂੰ ਪਸੰਦ ਆਵੇਗੀ। ਜੇ ਚੰਗੀ ਲੱਗੇ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਇਸੇ ਤਰ੍ਹਾਂ ਦੀ ਹੋਰ ਵੀਡੀਓਜ਼ ਨਾਲ ਫਿਰ ਅੱਗੇ ਮਿਲਾਂਗੇ। ਸ਼ੁਕਰੀਆ, ਧੰਨਵਾਦ, thank you.